ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਤੁਹਾਡੇ ਲਈ ਜੋ ਆਪਣੀ ਇਹ ਵੀਡੀਓ ਹੈ, ਉਹ ਹੈ ਡਾਕੂਮੈਂਟ ਵੈਰੀਫਿਕੇਸ਼ਨ ਬਾਰੇ, ਠੀਕ ਹੈ। ਬਹੁਤ ਸਾਰੇ ਬੱਚਿਆਂ ਦਾ ਹੁਣ ਤੁਹਾਨੂੰ ਪਤਾ, ਪੰਜਾਬ ਪੁਲਿਸ ਵਿੱਚ ਜੋ ਸੀਗਾ ਕਾਂਸਟੇਬਲ ਦਾ ਸਾਰਾ ਕੁਝ, ਤੁਹਾਡਾ ਫਿਜ਼ੀਕਲ ਟੈਸਟ ਆਲਮੋਸਟ ਕਲੀਅਰ ਹੋ ਚੁੱਕੇ ਨੇ। ਕੁਝ ਬੱਚੇ ਜਿਨ੍ਹਾਂ ਦੀ ਲਿਸਟ ਹਲੇ ਨਿਊ, ਤੁਹਾਨੂੰ ਪਤਾ, ਸੈਕੰਡ ਲਿਸਟ ਆਈ ਆ, ਉਹਨਾਂ ਦੇ ਫਿਜ਼ੀਕਲ ਹਲੇ ਪੈਂਡਿੰਗ ਨੇ ਤੇ ਬਾਕੀ ਆਲਮੋਸਟ ਕਲੀਅਰ। ਬਟ ਇਹ ਵੀਡੀਓ ਉਹ ਸਾਰੇ ਬੱਚਿਆਂ ਲਈ ਹੈ ਜਿਹੜੇ ਬੱਚਿਆਂ ਨੇ ਫਿਜ਼ੀਕਲ ਟੈਸਟ ਜਿਹੜਾ ਕਲੀਅਰ ਕੀਤਾ ਹੈ ਤੇ ਹੁਣ ਬੱਚੇ ਵੇਟ ਕਰ ਰਹੇ ਹੋਣਗੇ ਕਿ ਹਨਾ ਕਿੰਨੇ ਸਾਡੇ ਬਣਨਗੇ ਨੰਬਰ ਜਾਂ ਕਿੰਨਾ ਸਾਡਾ ਸਕੋਰ ਆਣਗੇ, ਹਨਾ, ਸਾਡਾ ਫਾਈਨਲ 'ਚ ਨਾਮ ਆਊਗਾ ਜਾਂ ਨਹੀਂ ਆਊਗਾ। ਤਾਂ ਮੈਂ ਦੋਸਤੋ ਤੁਹਾਨੂੰ ਇਹੀ ਗੱਲ ਕਹੂੰਗਾ, ਦੇਖੋ, ਇਹ ਕੁਝ ਵੀ ਤੁਹਾਡੇ ਹੱਥ 'ਚ ਨਹੀਂ ਹੈਗਾ, ਠੀਕ ਹੈ। ਪ੍ਰੈਡਿਕਸ਼ਨ ਗਰੁੱਪਾਂ ਦੇ ਚੱਕਰ 'ਚ ਨਾ ਪਾਓ, ਹੋਰ ਸਭ ਚੀਜ਼ਾਂ 'ਚ ਨਾ ਕਰੋ। ਬਟ ਹੁਣ ਜੋ ਤੁਹਾਡਾ ਮੇਨ ਕੰਮ ਕਰਨ ਦਾ, ਉਹ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਤੁਸੀਂ ਨੇ ਕਰਨਾ ਕੀ ਆ, ਕਿਉਂਕਿ ਇੱਕ ਕੋਚ ਦਾ ਮਕਸਦ ਸਿਰਫ ਇਹੀ ਹੈ ਕਿ ਤੁਹਾਨੂੰ ਗਰਾਊਂਡ ਤੱਕ ਲੈ ਕੇ ਜਾਵੇ, ਗਰਾਊਂਡ ਪਾਸ ਕਰਾਵੇ। ਇੱਕ ਕੋਚ ਦਾ ਮਕਸਦ ਇਹ ਹੈ ਕਿ ਤੁਹਾਡੇ ਲਾਸਟ ਤੱਕ ਨਾਲ ਖੜੇ ਵਰਦੀ ਪੁਆਇੰਟ ਤੱਕ। ਤਾਂ ਹਾਲੇ ਤੁਹਾਡੇ ਵਰਦੀ ਦੇ ਪੜਾਅ ਨੇ ਜਿਹੜੇ, ਹਾਲੇ ਦੋ ਪੜਾਅ, ਹਾਲੇ ਤਿੰਨ ਪੜਾਅ ਪੈਂਡਿੰਗ ਪਏ ਨੇ ਤੇ ਉਹਦੇ ਵਿੱਚ ਪਹਿਲਾ ਪੜਾਅ ਹੈ ਤੁਹਾਡਾ ਹਾਲੇ ਡਾਕੂਮੈਂਟ ਵੈਰੀਫਿਕੇਸ਼ਨ ਦਾ, ਠੀਕ ਹੈ। ਜਦੋਂ ਹੀ ਤੁਹਾਡੀ ਲਿਸਟ ਆਉਂਦੀ, ਉਸ ਤੋਂ ਬਾਅਦ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਬੁਲਾਇਆ ਜਾਏਗਾ, ਠੀਕ ਹੈ। ਉਸ ਤੋਂ ਬਾਅਦ ਫਿਰ ਤੁਹਾਡਾ ਮੈਡੀਕਲ ਵਗੈਰਾ ਹਰ ਸਭ ਚੀਜ਼ਾਂ ਕਰਵਾ ਕੇ ਫਿਰ ਤੁਹਾਡਾ ਬਾਅਦ ਦੇ ਵਿੱਚ ਤੁਹਾਨੂੰ ਜੁਆਇਨਿੰਗ ਲੈਟਰ ਦਿੱਤੇ ਜਾਣਗੇ। ਤਾਂ ਦੋਸਤੋ, ਡਾਕੂਮੈਂਟ ਦੇ ਵਿੱਚ ਫਸਟ ਆਫ ਆਲ ਤੁਹਾਨੂੰ ਦੱਸ ਦੇਣਾ ਚਾਹੁੰਦਾ, ਡਾਕੂਮੈਂਟ ਦੇ ਵਿੱਚ ਜਿਹੜੇ ਤੁਸੀਂ ਫਾਰਮ, ਜਿਹੜੀ ਬੱਚਿਆਂ ਦਾ ਫਿਜ਼ੀਕਲ ਟੈਸਟ ਆ ਜਿਹੜਾ ਕਲੀਅਰ ਆ, ਉਹ ਬੱਚਿਆਂ ਦਾ ਜਿਹੜੇ ਡਾਕੂਮੈਂਟ ਨੇ ਉਹ ਸੁਣ ਲਓ, ਆਪਣਾ ਨੋਟ ਡਾਊਨ ਕਰ ਲਿਓ ਕਿਹੜੇ ਕਿਹੜੇ ਡਾਕੂਮੈਂਟ ਨੇ ਜਿਹੜੇ ਤੁਹਾਡੇ ਕੋਲ ਹੋਣੇ ਚਾਹੀਦੇ ਨੇ। ਤੇ ਉਸ ਵਿੱਚ ਪਹਿਲਾ ਤੁਹਾਡਾ ਹੈਗਾ 10ਵੀਂ ਦਾ, ਪਲੱਸ 2 ਦਾ, ਠੀਕ ਹੈ। ਤੇ ਕੋਈ ਵੀ ਜੇ ਤੁਹਾਡੀ ਡਿਗਰੀ ਆ ਜਾਂ ਕੋਈ ਕੁਛ ਵੀ ਤੁਸੀਂ ਨੇ ਅਪਲੋਡ ਕੀਤਾ ਹੋਇਆ ਸੀ ਉਸ ਟਾਈਮ ਤੇ, ਹੈ ਨਾ, ਤਾਂ ਤੁਸੀਂ ਉਹ ਤੁਹਾਡਾ ਜ਼ਰੂਰ ਹੋਣਾ ਚਾਹੀਦਾ। ਉਸ ਤੋਂ ਬਾਅਦ ਤੁਹਾਡੇ ਜੋ ਵੀ ਆਈਡੀ ਪ੍ਰੂਫਸ ਨੇ, ਮਤਲਬ ਆਧਾਰ ਕਾਰਡ, ਪੈਨ ਕਾਰਡ ਹੋ ਗਿਆ, ਵੋਟਰ ਕਾਰਡ ਹੋ ਗਿਆ, ਇਹ ਸਾਰੇ ਲਾਇਸੈਂਸ ਵਗੈਰਾ ਸਾਰੇ, ਹੈ ਨਾ, ਇਹ ਤੁਹਾਡੇ ਕੋਲ ਹੋਣੇ ਕੰਪਲਸਰੀ ਨੇ ਤੇ ਅਪਡੇਟ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਤੇ ਉਸ ਤੋਂ ਬਾਅਦ ਤੁਹਾਡਾ ਰੈਜ਼ੀਡੈਂਸ ਦਾ ਸਰਟੀਫਿਕੇਟ, ਠੀਕ ਹੈ ਜੀ। ਇਹਨੂੰ ਟਾਈਮ ਲੱਗਦਾ, ਜੇ ਤੁਸੀਂ ਨਹੀਂ ਬਣਾਇਆ ਹੈਗਾ ਤਾਂ ਤੁਸੀਂ ਜ਼ਰੂਰ ਇਹਨੂੰ ਬਣਵਾਓ, ਠੀਕ ਹੈ। ਉਸ ਤੋਂ ਬਾਅਦ ਕਾਸਟ ਸਰਟੀਫਿਕੇਟ ਤੇ ਉਸ ਤੋਂ ਬਾਅਦ ਆਪਣੀਆਂ ਜੋ ਵੀ ਪੰਜ ਸੱਤ ਤੁਹਾਡੀਆਂ ਫੋਟੋਆਂ ਨੇ, ਠੀਕ ਹੈ, ਉਹ ਲੱਗਣੀਆਂ ਨੇ, ਉਹ ਜ਼ਰੂਰੀ ਨੇ, ਠੀਕ ਹੈ ਦੋਸਤੋ। ਤਾਂ ਇਹਦੇ ਵਿੱਚ ਮੇਨਲੀ ਗੱਲ ਕੀ ਹੁੰਦੀ ਹੈ, ਗਰਾਰੀ ਕਿੱਥੇ ਅੜਦੀ ਹੈ ਤੁਹਾਡੀ ਜਾ ਕੇ ਨਾ, ਸਾਰਾ ਪ੍ਰੋਸੈਸ ਹੋਣ ਤੋਂ ਬਾਅਦ। ਹੁਣ ਕਾਫੀ ਬੱਚਿਆਂ ਦੀ ਜੇ ਸਬ ਇੰਸਪੈਕਟਰ ਦੇ ਟਾਈਮ ਤੇ ਨਾ, ਜਿਹੜੇ ਆਪਣੇ ਹੁਣ ਕਾਫੀ ਬੱਚੇ ਤੁਹਾਨੂੰ ਪਤਾ ਸਬ ਇੰਸਪੈਕਟਰ ਬਣੇ ਨੇ, ਉਹਨਾਂ ਟਾਈਮ ਤੇ ਨਾ ਉਹਨਾਂ ਨੂੰ ਇੱਕ ਪ੍ਰੋਬਲਮ ਆਈ ਤੇ ਜੁਆਇਨਿੰਗ ਉਹਨਾਂ ਦੀ ਕਾਫੀ ਲੇਟ ਹੋਈ। ਕਿਸ ਵਜ੍ਹਾ ਦੇ ਨਾਲ? ਇੱਕ ਬੱਚੇ ਦੀ, ਹੁਣ ਕਈ ਬੱਚਿਆਂ ਦੇ ਡਾਕੂਮੈਂਟ ਪੂਰੇ ਨਹੀਂ ਹੁੰਦੇ ਹੈਗੇ, ਠੀਕ ਹੈ। ਤਾਂ ਉਹ ਇੱਕ ਬੱਚੇ ਦੀ ਵਜ੍ਹਾ ਦੇ ਨਾਲ ਸਾਰੇ ਬੱਚਿਆਂ ਦੀ ਜਿਹੜੀ ਕਾਰਵਾਈ ਹੈ ਪੈਂਡਿੰਗ ਰਹਿ ਜਾਂਦੀ ਹੈ, ਠੀਕ ਹੈ, ਕਿਉਂਕਿ ਜੁਆਇਨਿੰਗ ਲੈਟਰ ਤੁਹਾਨੂੰ ਸਾਰਿਆਂ ਨੂੰ ਇਕੱਠੇ ਦੇਣੇ ਨੇ। ਤਾਂ ਜਦ ਤੱਕ ਉਹ ਬੱਚੇ ਦੀ ਕਾਰਵਾਈ ਪੂਰੀ ਨਹੀਂ ਹੁੰਦੀ ਡਾਕੂਮੈਂਟੇਸ਼ਨ, ਜਦ ਤੱਕ ਫਿਰ ਰੋਕਣਾ ਪੈਂਦਾ ਸਾਰਾ ਕੁਝ। ਤਾਂ ਮੈਂ ਨਹੀਂ ਚਾਹੁੰਦਾ ਕਿ ਤੁਹਾਡੀ ਵਜ੍ਹਾ ਤੁਹਾਡਾ ਵੀ ਜਿਹੜਾ ਜੁਆਇਨਿੰਗ ਪ੍ਰੋਸੈਸ ਆ ਲੇਟ ਹੋਵੇ। ਤਾਂ ਸਾਰਿਆਂ ਦੀ ਇਹ ਜ਼ਿੰਮੇਵਾਰੀ ਬਣਦੀ ਆ, ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਜੋ ਵੀ ਆਪਣਾ ਫਿਜ਼ੀਕਲ ਟੈਸਟ ਕਲੀਅਰ ਕੀਤਾ ਹੋਇਆ ਬੱਚਿਆਂ ਨੇ, ਉਹ ਸਾਰੇ ਅਪਡੇਟ ਆਪਣਾ ਡਾਕੂਮੈਂਟ ਆ ਜਿਹੜੇ ਅਪ ਟੂ ਡੇਟ ਕਰਵਾਓ। ਤੁਹਾਨੂੰ ਨਹੀਂ ਕੁਝ ਸਮਝ ਆ ਰਿਹਾ, ਤੁਸੀਂ ਸਿੱਧਾ ਜਾਓ, ਆਪਣੇ ਸਾਰੇ ਡਾਕੂਮੈਂਟ ਚੱਕੋ, ਸਾਰੇ ਡਾਕੂਮੈਂਟ ਲਿਜਾ ਕੇ ਨੋਟਰੀ ਜਾਓ ਜਾਂ ਫਿਰ ਕੀ ਕੋਈ ਕਚਹਿਰੀਆਂ ਦੇ ਵਿੱਚ ਜਾਓ। ਕਚਹਿਰੀਆਂ ਵਿੱਚ ਜਾ ਕੇ ਉੱਥੇ ਤੁਸੀਂ ਉਹਨਾਂ ਨੂੰ ਦਿਖਾਓ ਕਿ ਇਹ ਮੇਰੇ ਡਾਕੂਮੈਂਟ ਵੈਲਿਡ ਹੈ ਜਾਂ ਨਹੀਂ ਹੈ। ਕਈ ਡਾਕੂਮੈਂਟ ਦੇ ਵਿੱਚ ਕੀ ਆ, 3 ਮਹੀਨੇ ਦੀ ਹੁੰਦੀ ਹੈ ਉਹਨਾਂ ਦਾ ਵੈਲਿਡਿਟੀ ਹੁੰਦੀ ਹੈ, ਕਈਆਂ ਦੀ 6 ਮਹੀਨੇ ਹੁੰਦੀ ਹੈ, ਕਈਆਂ ਦੀ 5 ਸਾਲ ਤੱਕ ਦੀ ਹੁੰਦੀ ਹੈ। ਤਾਂ ਇੱਦਾਂ ਕਰਕੇ ਹੁੰਦਾ, ਜਿਵੇਂ ਕਿਸੇ ਦਾ ਆਧਾਰ ਕਾਰਡ ਅਪਡੇਟ ਕਰਵਾਉਣੇ ਵਾਲਾ ਤਾਂ ਉਹ ਆਧਾਰ ਕਾਰਡ ਜਿਹੜਾ ਅਪਡੇਟ ਕਰਵਾਓ, ਕਿਸੇ ਦਾ ਪੈਨ ਕਾਰਡ ਬਣਾਉਣਾ ਆਪਣਾ ਪੈਨ ਕਾਰਡ ਬਣਵਾ ਲਓ, ਠੀਕ ਹੈ। ਜਲਦੀ ਤੋਂ ਜਲਦੀ ਇਹ ਸਾਰੇ ਪ੍ਰੋਸੈਸ ਜਿਹੜੇ ਕੰਪਲੀਟ ਕਰੋ। ਹੋਰ ਦੂਸਰੀ ਗੱਲ, ਜੇ ਕਿਸੇ ਬੱਚੇ ਦੇ ਨਾਮ ਤੇ ਕੁਛ ਮਿਸਟੇਕ ਹੋ ਰਹੀ ਆ, ਕੋਈ ਪਾਪਾ ਦਾ ਨਾਮ ਗਲਤ ਹੈ, ਮੰਮੀ ਦਾ ਨਾਮ ਗਲਤ ਹੈ ਜਾਂ ਤੁਹਾਡਾ ਖੁਦ ਦਾ ਨਾਮ ਗਲਤ ਹੈ, ਡੇਟ ਆਫ ਬਰਥ ਗਲਤ ਹੈ ਜਾਂ ਕੁਝ ਵੀ ਆ, ਤਾਂ ਉਹ ਹੁਣੇ ਐਟ ਏ ਟਾਈਮ 'ਤੇ ਬੜੇ ਕਲੀਅਰ ਕਰਵਾ ਲਓ, ਠੀਕ ਹੈ, ਤਾਂ ਕਿ ਬਾਅਦ ਦੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਐਂਡ ਸਭ ਤੋਂ ਵੱਡੀ ਗੱਲ, ਹੁਣ ਇੱਕ ਟਿਪ ਦੇਣਾ ਚਾਹਾਂਗਾ ਲਾਸਟ 'ਤੇ। ਹੁਣ ਇਹ ਪੀਕ ਟਾਈਮ ਚੱਲ ਰਿਹਾ ਦੋਸਤੋ ਤੁਹਾਡਾ। ਪੀਕ ਟਾਈਮ ਦੇ ਵਿੱਚ ਕੀ ਹੁੰਦਾ, ਬਚ ਕੇ ਰਹਿਣਾ ਹੁੰਦਾ ਕੰਮ, ਹੈ ਨਾ, ਸਾਹੇ ਬੰਨੀ ਲੱਤ ਹੋ ਜਾਂਦੀ ਆ ਹੁਣ ਤਾਂ। ਤੇ ਜਦ ਤੱਕ ਉਹ ਕਹਿੰਦੇ ਹੁੰਦੇ ਨੇ ਵੀ ਹੁਣ ਤਰੱਕੀ ਕਈਆਂ ਨੂੰ ਰਾਸ ਨਹੀਂ ਆਉਂਦੀ ਹੁੰਦੀ ਹੈਗੀ, ਹੈ ਨਾ। ਹੁਣ ਹੇਟਰ ਤੁਹਾਡੇ ਬਹੁਤ ਪੈਦਾ ਹੋ ਜਾਣੇ ਨੇ ਤੇ ਤੁਹਾਨੂੰ ਪਤਾ ਹੀ ਆ, ਹੁਣ ਤੁਸੀਂ ਕਿਸੇ ਪਿੰਡ 'ਚੋਂ ਬਿਲੋਂਗ ਕਰਦੇ ਹੋ, ਕੁਛ ਵੀ ਆ, ਹੈ ਨਾ, ਤਾਂ ਸਭ ਤੋਂ ਵੱਡੀ ਗੱਲ ਆ ਬਚ ਕੇ ਰਹੋ, ਠੀਕ ਹੈ ਜੀ। ਹੁਣ ਕਿਉਂਕਿ ਮੇਰੇ ਨਾਲ ਮੇਰੇ ਅਕੈਡਮੀ ਦੇ ਬੱਚੇ ਇਸ ਤਰ੍ਹਾਂ ਦੇ ਕਾਫੀ ਸੀਗੇ, ਇਹ ਚੀਜ਼ਾਂ ਸਾਹਮਣੇ ਬਹੁਤ ਆਈਆਂ ਨੇ, ਹੈ ਨਾ, ਜਿਹੜੇ ਬੱਚੇ ਇੱਦਾਂ ਸਿਲੈਕਟਡ ਹੋ ਜਾਂਦੇ ਨੇ ਜਾਂ ਕੁਛ ਵੀ ਹੈ ਨਾ, ਤਾਂ ਜਿਹੜੇ ਲਾਗ ਡਾਟ ਵਾਲੇ ਹੁੰਦੇ ਨੇ ਨੇੜੇ ਦੇ, ਜਾਂ ਕੋਈ ਗੁਆਂਢੀ ਹੋ ਗਿਆ ਜਾਂ ਕੁਛ ਹੋਰ ਹੋ ਗਿਆ ਐਵੇਂ ਦਾ, ਹੈ ਨਾ, ਤਾਂ ਉਹ ਪੰਗੇ ਲੈਣ ਨੂੰ ਬਹੁਤ ਮੂਹਰੇ ਆ ਜਾਂਦੇ ਨੇ, ਠੀਕ ਹੈ, ਕਿ ਮਾੜੀ ਜਿਹੀ ਛੋਟੀ ਜਿਹੀ ਗੱਲ 'ਤੇ ਲੜਾਈ ਝਗੜਾ ਲੈ ਲੈਣਗੇ ਜਾਂ ਕੁਛ ਹੋਰ ਆ ਕੁਛ ਵੀ ਹੈ ਨਾ। ਤਾਂ ਫਿਲਹਾਲ ਦੀ ਘੜੀ ਤੁਹਾਡਾ ਪੀਕ ਟਾਈਮ ਹੈ ਜੀ ਇਹ, ਹੈ ਨਾ, ਬਚ ਕੇ ਰਹੋ, ਠੀਕ ਹੈ, ਕਿਉਂਕਿ ਡਾਕੂਮੈਂਟ ਵੈਰੀਫਿਕੇਸ਼ਨ ਹਾਲੇ ਤੁਹਾਡੀ ਪਈ ਆ, ਹਾਲੇ ਤੁਹਾਡਾ ਮੈਡੀਕਲ ਪਿਆ, ਸਭ ਕੁਝ ਪ੍ਰੋਸੈਸ ਪਿਆ, ਅਗਲੇ ਦਾ ਕੁਛ ਨਹੀਂ ਜਾਣਾ, ਤੁਹਾਡੀ ਜੋਬ 'ਤੇ ਪ੍ਰੋਬਲਮ ਆ ਜਾਣੀ ਆ ਤੁਹਾਨੂੰ, ਠੀਕ ਹੈ। ਤੁਸੀਂ ਕਿਸੇ ਲੜਾਈ 'ਚ ਇਨਵੋਲਵ ਹੋ ਗਏ ਤਾਂ ਤੁਹਾਡੀ ਪੁਲਿਸ ਵੈਰੀਫਿਕੇਸ਼ਨ 'ਚ ਪੰਗਾ ਆ ਜਾਣਾ ਹੈ, ਠੀਕ ਹੈ। ਤੇ ਜਾਂ ਫਿਰ ਤੁਸੀਂ ਬਹੁਤ ਜ਼ਿਆਦਾ ਕਿਸੇ ਲੜਾਈ 'ਚ ਹੋਰ ਇਨਵੋਲਵ ਹੋ ਗਏ ਤਾਂ ਮੈਡੀਕਲ ਇਸ਼ੂ ਆ ਸਕਦਾ ਤੁਹਾਨੂੰ, ਜੇ ਸੱਟ ਫੇਟ ਵੱਜੀ ਤੁਹਾਡੇ, ਹੈ ਨਾ। ਤਾਂ ਇਸ ਤਰ੍ਹਾਂ ਦੀ ਚੀਜ਼ਾਂ ਤੋਂ ਬਚ ਕੇ ਰਹੋ, ਠੀਕ ਹੈ। ਇਹੀ ਤੁਹਾਨੂੰ ਸਾਰਿਆਂ ਨੂੰ ਮੈਂ ਕਹਾਂਗਾ, ਤੁਸੀਂ ਸਾਰੇ ਸਮਝਦਾਰ ਹੋ ਤੇ ਆਪਣਾ ਇਸ ਚੀਜ਼ ਨੂੰ ਸਮਝਿਓ ਤੁਸੀਂ, ਹੈ ਨਾ। ਬਾਕੀ ਦੋਸਤੋ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ। ਬਟ ਨੈਕਸਟ ਵੀਡੀਓ ਆਪਾਂ ਬਣਾਉਣੀ ਆ ਸਾਰੀ, ਤੁਹਾਡੇ ਕਾਫੀ ਕੁਐਸਚਨ ਕੁਐਰੀਜ਼ ਆ ਰਹੇ ਸੀਗੇ ਮੈਡੀਕਲ ਟੈਸਟ ਦੇ ਰਿਗਾਰਡਿੰਗ, ਠੀਕ ਹੈ। ਤੇ ਪਹਿਲੀ ਗੱਲ ਤਾਂ ਇਹ, ਇਸ ਵੀਡੀਓ ਦੇ ਵਿੱਚ ਜੋ ਵੀ ਮੈਂ ਜਾਣਕਾਰੀ ਦਿੱਤੀ ਹੈ, ਜੇ ਇਸ ਦੇ ਰਿਲੇਟਡ ਕਿਸੇ ਨੂੰ ਬੱਚੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਤਾਂ ਐਨੀ ਟਾਈਮ ਕਾਲ ਕਰ ਸਕਦਾ, ਕੋਈ ਇਸ਼ੂ ਨਹੀਂ ਆ। ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦਾ, ਬਟ ਕਮੈਂਟਸ ਕੁਝ, ਹੈ ਨਾ, ਆਪਣਾ ਜੈਨੂਅਨ ਕਮੈਂਟਸ ਹੀ ਕਰਿਓ ਸਾਰੇ, ਹੈ ਨਾ, ਕਿ ਕਿਸੇ ਰਿਲੇਟਡ ਦੇ ਹੋਣ, ਹੈ ਨਾ, ਤੁਹਾਡੇ ਕੁਐਸਚਨ ਜੈਨੂਅਨ ਹੋਣ, ਉਹੀ ਨਾ ਵੀ ਜੋ ਚੀਜ਼ ਇੱਕ ਵਾਰ ਵੀਡੀਓ 'ਚ ਬੋਲੀ ਹੋਈ ਆ ਬਾਰ-ਬਾਰ ਉਹੀ ਰਿਪੀਟ ਨਾ ਹੋਵੇ, ਹੈ ਨਾ, ਜੈਨੂਅਨ ਕੋਈ, ਹੈ ਨਾ, ਕੁਐਸਚਨ ਹੋਣ। ਤੇ ਉਸ ਤੋਂ ਬਾਅਦ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਮੈਡੀਕਲ ਦਾ ਕੋਈ ਪ੍ਰੋਬਲਮ ਆ ਰਹੀ ਹੈ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ, ਹੈ ਨਾ, ਕੋਈ ਤੁਹਾਡਾ ਕੁਐਸਚਨ ਹੈ ਜਾਂ ਕੁਐਰੀ ਹੈ ਤੁਹਾਡੀ, ਤਾਂ ਉਹ ਤੁਸੀਂ ਇਸ ਵੀਡੀਓ ਦੇ ਨੀਚੇ ਤੁਸੀਂ ਆਪਣਾ ਉਹ ਕਰੋ, ਜਾਂ ਫਿਰ ਮੈਨੂੰ ਕੀ ਆ ਕਮੈਂਟ ਕਰ ਦਿਓ, ਜਾਂ ਫਿਰ ਨਹੀਂ ਨਾ ਆਹ ਨੰਬਰ ਮੇਰਾ WhatsApp 'ਤੇ ਆ, ਤੁਸੀਂ WhatsApp ਦੇ ਉੱਤੇ ਆਪਣੀ ਕੁਐਰੀ ਆ ਜਿਹੜੀ ਮੈਨੂੰ ਲਿਖ ਕੇ ਪਾ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਜਾਂ ਫਿਰ ਕੀ ਰਿਕਾਰਡ ਕਰਕੇ ਉਹ ਸਭ ਚੀਜ਼ ਭੇਜ ਸਕਦੇ ਹੋ। ਤੇ ਹੁਣ ਕਈ ਬੱਚੇ ਦੇ ਕਿਸੇ ਟੈਟੂ ਦਾ ਸੀਗਾ ਜਾਂ ਕੁਛ ਹੋਰ ਸੀਗਾ, ਮੈਨੂੰ ਫੋਟੋਸ ਭੇਜ ਰਹੇ ਨੇ, ਸਾਰਾ ਕੁਛ ਉਹ ਕਰ ਰਹੇ ਨੇ, ਤਾਂ ਮੈਂ ਸਾਰਾ ਇੱਕ ਵੀਡੀਓ ਦੇ ਵਿੱਚ ਆ ਜਿਹੜਾ ਕਵਰ ਅਪ ਕਰ ਦਾਂਗਾ ਜੋ ਵੀ ਤੁਹਾਨੂੰ, ਹੈ ਨਾ, ਮੈਡੀਕਲ ਰਿਲੇਟਡ। ਹੁਣ ਨਵੇਂ ਬੱਚੇ ਹੋ ਤੁਸੀਂ, ਤੁਹਾਨੂੰ ਨਹੀਂ ਪਤਾ ਹੈਗਾ ਕੀ ਹੁੰਦਾ ਕੀ ਨਹੀਂ ਪਤਾ, ਬਟ ਆਪਾਂ ਤੁਹਾਨੂੰ ਸਾਰੀ ਇੱਕ ਸਹੀ ਜਾਣਕਾਰੀ ਦੇਵਾਂਗੇ ਉਸ ਚੀਜ਼ ਦੇ ਰਿਲੇਟਡ, ਤਾਂ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਆਹ ਪ੍ਰੋਬਲਮ ਦਾ ਫੇਸ ਨਾ ਕਰਨਾ ਪਵੇ। ਆਪਣਾ ਮਕਸਦ ਆ ਤੁਹਾਡੇ ਵਰਦੀ ਪਵਾਉਣਾ, ਠੀਕ ਹੈ ਜੀ। ਲਾਸਟ ਟਾਈਮ ਤੱਕ ਪ੍ਰੀਤਮ ਫਿਟ ਆਰਮੀ ਅਕੈਡਮੀ ਮੈਂ ਤੁਹਾਡਾ ਹਮੇਸ਼ਾ ਸਾਥ ਦੇਵਾਂਗਾ ਜੀ, ਠੀਕ ਹੈ। ਬਟ ਉਹੀ ਆ, ਕੁਐਸਚਨ ਜੈਨੂਅਨ ਹੋਣ ਤੁਹਾਡੇ ਸਾਰੇ, ਜਿੰਨੇ ਜ਼ਿਆਦਾ ਤੋਂ ਜ਼ਿਆਦਾ ਕੁਐਸਚਨ ਹੋਣਗੇ ਤੁਹਾਡੇ, ਉਨੇ ਜ਼ਿਆਦਾ ਆਪਾਂ ਵੀਡੀਓ ਦੇ ਵਿੱਚੋਂ ਕਵਰ ਅਪ ਕਰ ਪਾਵਾਂਗੇ। ਤੇ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਨੈਕਸਟ ਟਾਈਮ ਕਰ ਦੇਣਾ। ਜੇ ਦੋਸਤੋ ਇਹ ਵੀਡੀਓ ਵਧੀਆ ਲੱਗੀ ਤਾਂ ਅੱਗੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ। ਐਂਡ ਕੁਝ ਵੀ ਹੋਵੇ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੁਐਸਚਨ, ਤਾਂ ਕਾਲ ਕਰਨ ਨਾਲੋਂ ਪਹਿਲਾਂ ਬੈਟਰ ਆ ਕਿ ਤੁਸੀਂ ਆਪਣਾ ਕੁਐਸਚਨ ਕਰ ਲਿਓ, ਕੁਐਸਚਨ ਪੁੱਟ ਆਊਟ ਕਰ ਦਿਓ। ਤੇ ਉਸ ਤੋਂ ਬਾਅਦ ਜਦੋਂ ਮੈਂ ਮੈਡੀਕਲ ਦੀ ਵੀਡੀਓ ਅਪਲੋਡ ਕਰ ਦਾਂਗਾ, ਜੇ ਕਿਸੇ ਨੂੰ ਨਹੀਂ ਸਮਝ ਆ ਰਿਹਾ ਫਿਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਕਿਸੇ ਵੀ ਟਾਈਮ ਤੇ, ਠੀਕ ਹੈ ਜੀ। ਬਾਕੀ ਮੈਡੀਕਲ ਦੇ ਲਈ ਹਲੇ ਥੋੜਾ ਮੈਡੀਕਲ ਵੀਡੀਓ ਲਈ ਵੇਟ ਕਰੋ ਥੋੜਾ ਜਿਹਾ, ਬਸ ਅੱਜ ਕੱਲ੍ਹ 'ਚ ਮੈਂ ਅਪਲੋਡ ਕਰ ਦਾਂਗਾ ਤੇ ਡੋਪ ਟੈਸਟ ਬਾਰੇ ਵੀ ਹਰ ਇੱਕ ਚੀਜ਼ ਬਾਰੇ ਨੌਲੇਜ ਦੇਵਾਂਗਾ ਤੁਹਾਨੂੰ।